ਕਲਗੀਧਰ ਪਾਤਸ਼ਾਹ ਮਹਾਰਾਜ ਸਾਰਾ ਕੁਝ ਮਾਤਾਵਾਂ ਦੇ ਸਾਹਮਣੇ ਦੱਸ ਰਹੇ ਆ। ਭਾਈ ਡੱਲਾ ਲਾਗੇ ਸੁਣ ਰਿਹਾ ਸੀ, ਉਸ ਇਲਾਕੇ ਦਾ ਉਹ ਚੌਧਰੀ ਸੀ। ਆਂਹਦਾ, ਮਹਾਰਾਜ, ਤੁਹਾਨੂੰ ਐਡੀ ਵੱਡੀ ਬਿਪਤਾ ਜੋ ਪੈ ਗਈ ਤੇ ਤੁਸੀਂ ਮੈਨੂੰ ਇੱਕ ਵਾਰ ਯਾਦ ਕਰ ਲੈਂਦੇ ਵੀ ਡੱਲੇ ਨੂੰ ਸੱਦੋ, ਮਹਾਰਾਜ, ਮੈਂ ਇੱਕ ਨਾ ਦੁਸ਼ਮਣ ਦੇ ਛੱਕੇ ਛੁਡਾ ਕੇ ਰੱਖ ਦਿੰਦਾ। ਮਹਾਰਾਜ, ਮੇਰਾ 500 ਜੰਗੀ ਜਵਾਨ ਸੀ, ਤੁਹਾਡੇ ਚਮਕੌਰ ਦੀ ਗੜ੍ਹੀ 'ਚ ਪੁੱਤ ਨਾ ਸ਼ਹੀਦ ਹੁੰਦੇ, ਜੇ ਕਿਤੇ ਤੁਸੀਂ ਮੈਨੂੰ ਸੱਦ ਲੈਂਦੇ ਹੋ। ਜਿਹੜੀ ਮੈਂ ਬੰਦੇ ਨੂੰ ਬੜੀ ਖਰਾਬ ਕਰਦੀ ਆ, ਸੋਚਿਆ ਨਹੀਂ ਵੀ ਮੈਂ ਖਲੋਤਾ ਕਿੱਥੇ ਆ। ਪਿੱਛੇ ਕੁਝ ਸਿੰਘ ਬੈਠੇ ਸਨ, ਵਿਚਾਰੇ ਕਮਜ਼ੋਰ ਹੀ ਸਨ, ਧਰਮੀ ਬੰਦੇ ਸਰੀਰ ਕਰਕੇ ਬਹੁਤੇ ਤਗੜੇ ਨਹੀਂ ਹੁੰਦੇ। ਵਿਚਾਰੇ ਕਮਜ਼ੋਰ ਹੀ ਸੀ, ਕਈਆਂ ਦੇ ਬਸਤਰ ਵੀ ਫਟੇ ਹੋਏ ਸੀ, ਕਈਆਂ ਦੀਆਂ ਕਿਰਪਾਨਾਂ ਦੇ ਮਿਆਨ ਵੀ ਟੁੱਟੇ ਹੋਏ ਸੀ। ਤੇ ਡੱਲਾ ਥੋੜ੍ਹਾ ਜਿਹਾ ਪਛਾਂਹ ਨੂੰ ਵੇਖ ਕੇ ਤੇ ਹੱਸ ਪਿਆ। ਆਂਹਦਾ, ਮਹਾਰਾਜ, ਤੁਸੀਂ ਮੱਥਾ ਤੇ ਲਾ ਲਿਆ ਜੇ ਔਰੰਗਜ਼ੇਬ ਨਾਲ, ਤੇ ਆਪਣੀ ਫੌਜ ਦਾ ਖਿਆਲ ਨਹੀਂ ਕੀਤਾ ਵੀ ਇਹ ਲੜਨਗੇ ਔਰੰਗਜ਼ੇਬ ਨਾਲ। ਮਹਾਰਾਜ, ਤੁਸੀਂ ਆਪਣੀ ਫੌਜ ਵੱਲੇ ਨਹੀਂ ਵੇਖਿਆ। ਮਹਾਰਾਜ ਨੇ ਵੇਖਿਆ, ਇਹਨੇ ਮੇਰੇ ਸਿੰਘਾਂ ਦੀ ਤੋਹੀਨ ਕੀਤੀ ਆ। ਹਾਂ। ਇੱਕ ਗੱਲ ਚੇਤਾ ਰੱਖਿਓ।
ਵਾਹ ਵਾਹ।
ਸਿੰਘੋ, ਜਿਹੜੀ ਪ੍ਰੀਤ ਆ ਨਾ, ਹਾਂ, ਉਹ ਦੋਵੇਂ ਪਾਸੇ ਬਰਾਬਰ ਵਾ।
ਸੱਚ ਹੈ।
ਗੁਰੂ ਦੀ ਤੋਹੀਨ ਕਦੇ ਸਿੱਖ ਨਹੀਂ ਜੇ ਸਹਾਰਦਾ। ਹਾਂ। ਤੇ ਸਿੱਖ ਦੀ ਤੋਹੀਨ ਕਦੇ ਗੁਰੂ ਨਹੀਂ ਜੇ ਸਹਾਰਦਾ।
ਵਾਹਿਗੁਰੂ।
ਮਹਾਰਾਜ ਨੇ ਵੇਖਿਆ, ਇਹਨੇ ਆਖਿਆ ਵੀ ਇਹਦੇ ਸਿੰਘਾਂ ਦੇ ਕੋਲ ਕੀ ਆ? ਇਹਨੂੰ ਅੱਜ ਵਿਖਾ ਕੇ ਘੱਲਣਾ ਵੀ ਸਿੰਘ ਆਂਹਦੇ ਕਿਹਨੂੰ ਆ। ਆਹ! ਇੰਨਾ ਚਿਰ ਨੂੰ ਮਹਾਰਾਜ ਨੇ ਕੌਤਕ ਕਰ ਦਿੱਤਾ।
ਵਾਹ ਵਾਹ।
ਇੱਕ ਸਿੱਖ ਲਾਹੌਰ ਤੋਂ ਆਇਆ, ਉਹਨੇ ਮਹਾਰਾਜ ਨੂੰ ਬੰਦੂਕ ਭੇਟ ਕੀਤੀ। ਮਹਾਰਾਜ ਸ਼ਸਤਰਾਂ ਦਾ ਬੜਾ ਸਤਿਕਾਰ ਕਰਿਆ ਕਰਦੇ ਸੀ ਤੇ ਸ਼ਸਤਰ ਕਿਤੇ ਸਿੰਘ ਕੋਲ ਵੀ ਹੋਣ ਨਾ, ਹਾਂ, ਤੇ ਮਹਾਰਾਜ ਉਹਨਾਂ ਵੀ ਅੰਤਾਂ ਦਾ ਪਿਆਰ ਕਰਦੇ ਜੀ। ਇੱਕ ਵਾਰ ਭਾਈ ਦਇਆ ਸਿੰਘ ਨੇ ਪੁੱਛਿਆ ਸੀ, ਮਹਾਰਾਜ ਜੀ, ਜਦੋਂ ਅਸੀਂ ਤੁਹਾਡੇ ਦਰਸ਼ਨਾਂ ਨੂੰ ਆਉਂਦੇ ਆਂ ਤੇ ਤੁਹਾਡੀ ਸਭ ਤੋਂ ਵੱਧ ਖੁਸ਼ੀ ਕਿਹੜੇ ਸਿੰਘ ਤੇ ਹੁੰਦੀ ਹੈ? ਸਿੰਘਾ, ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇਂ ਨਾ, ਤੇਰੇ ਕਮਰ ਕਸਾ ਲੱਗਾ ਹੋਵੇ, ਬਾਹਰ ਦਾ ਵੀ ਤੇ ਅੰਦਰ ਦਾ ਵੀ, ਤੇ ਤੇਰੇ ਤਨ ਉੱਤੇ ਜਿੰਨੇ ਵੱਧ ਤੋਂ ਵੱਧ ਸ਼ਸਤਰ ਹੋਣਗੇ ਨਾ, ਸਾਡੀ ਓਨੀ ਖੁਸ਼ੀ ਤੇਰੇ ਤੇ ਵੱਧ ਹੋਇਆ ਕਰੇਗੀ।
ਵਾਹ ਵਾਹ। ਸੱਚ ਹੈ।
ਜਦੋਂ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ, ਸਤਿਗੁਰੂ ਜਦੋਂ ਕਨਾਤ ਕਰਵਾਈ ਹੋਈ ਸੀ, ਜਦੋਂ ਚਿਖਾ ਤੇ ਚੜ੍ਹਨ ਲੱਗੇ ਤੇ ਘੋੜੇ ਦੀਆਂ ਵਾਗਾਂ ਮੋੜ ਕੇ ਇੱਕ ਵਾਰ ਪਿਛਾਂਹ ਨੂੰ ਵੇਖਿਆ। ਸਭ ਖਾਲਸਾ ਉਦੋਂ ਵੈਰਾਗ ਵਿੱਚ ਸੀ। ਜਿਸ ਤਰ੍ਹਾਂ ਪਿਓ ਨੂੰ ਪੁੱਤਰ ਵੇਖ ਕੇ ਪਿਆਰ ਆ ਜਾਂਦਾ ਨਾ, ਖਾਲਸੇ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ, ਖਾਲਸਾ ਜੀ, ਸ਼ਬਦ ਕਰਕੇ ਸਦਾ ਅਸੀਂ ਤੁਹਾਡੇ ਕੋਲ ਆ। ਦੋ ਬਚਨ ਸਾਡੇ ਚੇਤੇ ਰੱਖਿਓ, ਗੁਰਬਾਣੀ ਤੇ ਵਾਹਿਗੁਰੂ ਮੰਤਰ ਨੂੰ ਕਦੇ ਨਹੀਂ ਜੇ ਵਿਸਾਰਨਾ, ਤੇ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਤਿਆਗਿਓ।
ਵਾਹ ਵਾਹ।
ਦੁਨੀਆ ਦੀ ਕੋਈ ਵੀ ਕੌਮ ਤੁਹਾਨੂੰ ਗੁਲਾਮ ਨਹੀਂ ਬਣਾ ਸਕੇਗੀ।
ਹਾਂ।
ਇਹ ਮਹਾਰਾਜ ਦੇ ਇਤਿਹਾਸਕ ਬਚਨ ਆਉਂਦੇ ਆ। ਦਿੱਲੀ ਵਿੱਚ ਜੋ ਸਿੱਖਾਂ ਦੀ ਕਤਲੇਆਮ ਹੋਈ, ਕਿਤਨਾ ਗਾਜਰਾਂ ਤੇ ਮੂਲੀਆਂ ਵਾਂਗੂ ਸਿੱਖ ਵੱਢ ਦਿੱਤੇ ਗਏ। ਨੌਜਵਾਨ ਧੀਆਂ ਗੁੰਡੇ ਮਾਪਿਆਂ ਦੀਆਂ ਗੋਦੀਆਂ ਤੋਂ ਖਿੱਚ ਕੇ ਲੈ ਗਏ। ਪੰਜ ਪੰਜ ਦਿਨ ਉਹ ਮਾਪਿਆਂ ਨੂੰ ਧੀਆਂ ਨਸੀਬ ਹੋਈਆਂ ਬਾਅਦ ਉਹਨਾਂ ਤੇ ਕੀ ਕਹਿਰ ਦੀ ਹਨੇਰੀ ਝੁੱਲੀ ਹੋਏਗੀ, ਇਹ ਉਹ ਦੱਸ ਸਕਦੀਆਂ ਜਾਂ ਵਾਹਿਗੁਰੂ ਜਾਣਦਾ। ਗੁਰੂ ਕਿਰਪਾ ਕਰੇ, ਤੁਸੀਂ ਸ੍ਰੀ ਕਿਤੇ ਅਕਾਲ ਤਖਤ ਸਾਹਿਬ ਜਾਓ, ਜਦੋਂ ਇੱਕ ਪੀੜ੍ਹਾ ਸਾਹਿਬ ਬਾਕੀ ਬਚ ਜਾਂਦਾ ਨਾ, ਫਿਰ ਆਂਹਦੇ ਵੀ ਹੁਣ ਬਾਬਾ ਸਾਹਿਬ ਬਾਬਾ ਦੀਪ ਸਿੰਘ ਦੇ ਸ਼ਸਤਰ ਆਉਗੇ। ਉਹ ਐਡਾ ਵੱਡਾ ਕਮਰ ਕੱਸਾ ਨਾਭੇ ਵਾਲਿਆਂ ਰਾਜਿਆਂ ਨੇ ਹੁਣ ਇੱਕ ਤੇਗਾ ਭੇਟ ਕੀਤਾ, ਜਿਹਦੇ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਦਰਸ਼ਨ ਕਰਵਾਏ ਜਾਂਦੇ ਆ। ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਉਹ ਤੇਗਾ ਜਿਹਦੇ ਨਾਲ ਸਤਿਗੁਰੂ ਨੇ ਕਾਲੇ ਖਾਂ ਨੂੰ ਵੱਢਿਆ ਸੀ। ਤੇ ਜਦੋਂ ਕਾਲੇ ਖਾਂ ਦੇ ਸਿਰ 'ਚੋਂ ਤੇਗਾ ਮਾਰਿਆ ਸੀ ਨਾ, ਘੋੜੇ ਦੀ ਕਾਠੀ ਤੱਕ ਵੱਢਤਾ ਸੀ ਕਾਲੇ ਖਾਂ। ਵੱਡੇ ਮਹਾਂਪੁਰਸ਼ ਇਹਦਾ ਹਵਾਲਾ ਦਿਆ ਕਰਦੇ ਸੀ ਵੀ ਹਜੂਰ ਦੇ ਮਨ ਦੇ ਅੰਦਰ ਦਇਆ ਇੰਨੀ ਆ, ਹਾਂ, ਵੀ ਫੁੱਲ ਦੇ ਟੁੱਟਣ ਦਾ ਵੀ ਸਤਿਗੁਰੂ ਨੂੰ ਦੁੱਖ ਹੁੰਦਾ। ਪਰ ਜਦੋਂ ਮੇਰੇ ਪਾਤਸ਼ਾਹ ਵੀਰ ਰਸ ਵਿੱਚ ਆਉਂਦੇ ਆ, ਜਦੋਂ ਤੇਗਾ ਛੱਡਦੇ, ਫਿਰ ਲੋਹੇ ਦੀ ਸੰਜੋ ਬਖਤਰਾਂ ਨੂੰ ਕੱਟਦਾ ਹੋਇਆ ਘੋੜੇ ਦੀ ਕਾਠੀ ਨੂੰ ਵੱਢ ਕੇ ਪਾਰ ਹੋ ਜਾਂਦਾ।
ਵਾਹ! ਸੱਚ ਹੈ।
ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਹਨ, ਕੋਈ ਮੇਰਾ ਸਿੱਖ ਹੋਵੇ, ਉਹ ਤੀਰ ਤੇ ਤਲਵਾਰ ਤੋਂ ਕਦੇ ਖਾਲੀ ਨਾ ਹੋਵੇ। ਨੌਜਵਾਨੋ, ਇਤਿਹਾਸ ਪ੍ਰੇਰਨਾ ਸਰੋਤ ਹੁੰਦੇ ਆ। ਤੁਸੀਂ ਸੁਣ ਹੀ ਰਹੇ ਜੇ, ਜਿੱਥੇ ਤੁਸੀਂ ਵੱਡੇ ਵੱਡੇ ਟਰੈਕਟਰ ਖਰੀਦਦੇ ਜੇ, ਵੱਡੀਆਂ ਵੱਡੀਆਂ ਅਸੀਂ ਕੋਠੀਆਂ ਦੀ ਉਸਾਰੀ ਕਰਦੇ ਆ, ਹੋਣੀ ਚਾਹੀਦੀ ਆ। ਤੁਹਾਡੇ ਕੋਲ 60-60 ਹਜ਼ਾਰ ਦੇ ਮੋਬਾਈਲ ਹੱਥਾਂ 'ਚ ਫੜੇ ਆ, ਪਰ ਸ਼ਸਤਰ ਸ਼ਸਤਰ ਵੇਖੀਏ ਨਾ, ਤੇ ਜਿਹੜਾ ਸਭ ਤੋਂ ਛੋਟਾ ਹੁੰਦਾ ਨਾ, ਸਭ ਤੋਂ ਛੋਟਾ। ਹਾਂ, ਮੈਂ ਵੇਖਿਆ ਬੀਬੀਆਂ ਨੂੰ ਤੇ ਅੰਮ੍ਰਿਤ ਸੰਚਾਰ ਹੁੰਦਾ ਨਾ, ਤੇ ਮੈਂ ਦੁਕਾਨਾਂ ਵਾਲਿਆਂ ਨਾਲ ਲੜਦੀਆਂ ਵੇਖੀਆਂ। 60 ਰੁਪਈਆਂ ਦੀ ਕਿਰਪਾਨ 100 ਦੀ, ਛੋਟੀ ਦੀ ਦੇ ਦਿਓ, ਥੱਲਿਓਂ ਦੀ ਪਾਉਣੀ ਆ। ਕਿਤੇ ਸੂਟ ਲੈਣਾ ਹੋਵੇ ਤੇ 5000 ਦਾ, 10,000 ਦਾ, 20 ਨੂੰ ਵੀ ਹੱਥ ਪਾ ਲੈਂਦੀਆਂ, ਭਾਵੇਂ ਬੰਦਾ ਕਰਜ਼ੇ ਨਾਲ ਮਰ ਜੇ। ਪਰ ਸ੍ਰੀ ਸਾਹਿਬ ਸਭ ਤੋਂ ਛੋਟੀ। ਮੇਰੇ ਖਿਆਲ ਬਹੁਤੇ ਉਹ ਵੀ ਰਾਤ ਨੂੰ ਲਾਹ ਕੇ ਕਿੱਲੀ ਨਾਲ ਟੰਗਦੇ ਵੀ ਲੈ ਤੂੰ ਹੁਣ ਸਾਹ ਲਾ, ਸਵੇਰ ਦਾ ਤੈਨੂੰ ਪਾਇਆ। ਨਹੀਂ, ਗੁਰੂ ਕੇ ਸਿੱਖੋ, ਮਹਾਰਾਜ ਨੇ ਸ਼ਸਤਰਾਂ ਨਾਲ ਇੰਨਾ ਪਿਆਰ ਕੀਤਾ ਨਾ, ਭਾਵੇਂ ਕਿੰਨੇ ਪਹਿਰੇਦਾਰ ਮਹਾਰਾਜ ਦੇ ਨਾਲ ਪਹਿਰੇ ਤੇ ਹੁੰਦੇ ਸੀ, ਪਰ ਬੇਮਿਆਨ ਤਲਵਾਰ ਕਰਕੇ ਮੇਰੇ ਸਤਿਗੁਰੂ ਰਾਤ ਨੂੰ ਪਿਆ ਕਰਦੇ ਸੀ, ਬੇਮਿਆਨ ਤਲਵਾਰ ਕਰਕੇ।
ਵਾਹ, ਵਾਹ।
ਸ਼ਹਿ ਤੋਂ ਵਾਰ ਕਰਕੇ ਗੁੱਲ ਖਾਂ ਭੱਜ ਜਾਂਦਾ, ਜਿਹਨੇ ਮਹਾਰਾਜ ਦੇ ਵੱਖੀ 'ਚ ਵਾਰ ਕੀਤਾ ਸੀ। ਮਹਾਰਾਜ ਨੇ ਦੋ ਕਦਮ ਨਹੀਂ ਸੀ ਜਾਣ ਦਿੱਤਾ। ਉੱਥੇ ਉਹ ਸਿਰ ਲਾਹ ਕੇ ਮਾਰਿਆ ਸੀ।
ਵਾਹ, ਵਾਹ।
ਇੱਥੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਕਿ ਸਿੱਖ ਨੂੰ ਸ਼ਸਤਰਧਾਰੀ, ਸ਼ਸਤਰ ਕੇ ਅਧੀਨ ਹੈ ਰਾਜ, ਜੋ ਨਾ ਪਹਿਰੇ
ਤਿਸ ਬਿਗੜੇ ਕਾਜ।
ਉਹਨਾਂ ਦੇ ਕਾਜ ਵਿਗੜਨਗੇ ਜਿਹੜੇ ਕੋਲ ਸ਼ਸਤਰ ਨਹੀਂ ਰੱਖਣਗੇ।
ਵਾਹ, ਵਾਹ।
ਤੋ ਆਓ ਭਾਈ ਡੱਲੇ ਦੇ ਜਦੋਂ ਮਹਾਰਾਜ ਦੇ ਸਾਹਮਣੇ ਲਾਹੌਰ ਤੋਂ ਸਿੱਖ ਰਫਲ ਲੈ ਕੇ ਆਇਆ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਮਣੇ ਰਫਲ ਰੱਖੀ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ, ਲਿਆ ਵੀ ਇਹਨੂੰ ਪਰਖ ਕੇ ਵੇਖ ਲਈਏ। ਆਂਹਦਾ, ਮਹਾਰਾਜ ਪਰਖੋ। ਸਤਿਗੁਰੂ ਕਹਿਣ ਲੱਗੇ ਵੀ ਹਥਿਆਰ ਜਿਹੜਾ ਉਹ ਪਰਖ ਕੇ ਰੱਖਣਾ ਚਾਹੀਦਾ। ਮਹਾਰਾਜ ਕਹਿਣ ਲੱਗੇ, ਓ ਡੱਲਿਆ, ਓ ਤੂੰ ਬੜਾ ਬਹਾਦਰ, ਤੇਰੇ ਯੋਧੇ ਬੜੇ ਬਲਵਾਨ ਆ, ਜਾ ਇੱਕ ਸਿੱਖ ਆਪਣਾ ਲਿਆ ਖੜ੍ਹਾ ਕਰ ਇੱਥੇ, ਅਸੀਂ ਆਹ ਬੰਦੂਕ ਪਰਖ ਕੇ ਵੇਖਣੀ ਆ ਵੀ ਇਹ ਬੰਦਾ ਮਾਰਦੀ ਕਿ ਨਹੀਂ ਮਾਰਦੀ। ਹੁਣ ਡੱਲੇ ਨੇ ਪਹਿਲੀ ਵਾਰ ਸੁਣਿਆ, ਗੁਰੂ ਦੀਆਂ ਪ੍ਰੀਖਿਆ ਕਿਤੇ ਆਮ ਦੁਨੀਆ ਵਰਗੀਆਂ ਥੋੜ੍ਹੀਆਂ। ਗੁਰੂ ਪਰਚਾ ਉਹ ਪਾ ਦਿੰਦਾ ਜਿਹੜਾ ਕਦੇ ਸਿੱਖ ਨੇ ਕਦੇ ਵੇਖਿਆ ਨਹੀਂ ਹੁੰਦਾ, ਤੇ ਫਿਰ ਉਹਦੇ ਵਿੱਚੋਂ ਲੰਘਣਾ ਹੁੰਦਾ। ਮਹਾਰਾਜ, ਬੰਦਾ ਕਾਹਦੇ ਵਾਸਤੇ, ਉਹਨੂੰ ਕਾਹਦੇ ਵਾਸਤੇ ਗੋਲੀ ਮਾਰਨੀ ਆ? ਮਹਾਰਾਜ ਕਹਿਣ ਲੱਗੇ ਵੀ ਇਹ ਬੰਦੂਕਾਂ ਹੋਰ ਗਾਜਰਾਂ ਚੀਰਨ ਵਾਸਤੇ ਹੁੰਦੀਆਂ? ਇਹਦੇ ਨਾਲ ਬੰਦੇ ਮਾਰੀਦੇ ਆ, ਸ਼ਿਕਾਰ ਕਰੀਦਾ, ਇਹ ਕੋਈ ਖਿਡੌਣੇ ਥੋੜ੍ਹੀ ਆ। ਜੇ ਅੱਜ ਨਾ ਮਾਰਿਆ ਤੇ ਕੱਲ੍ਹ ਨੂੰ ਕੀ ਪਤਾ ਲੱਗੂਗਾ ਵੀ ਇਹ ਕੀ ਕਰਦੀ ਆ। ਡੱਲਾ ਥਰ ਥਰ ਕੰਬਣ ਲੱਗ ਪਿਆ, ਆਂਹਦਾ, ਮਹਾਰਾਜ, ਕੋਈ ਪੀਪਾ ਖੜ੍ਹਾ ਕਰ ਦਿੰਦੇ ਆ, ਤੁਸੀਂ ਨਿਸ਼ਾਨਾ ਹੀ ਮਾਰਨਾ। ਮਹਾਰਾਜ ਕਹਿਣ ਲੱਗੇ, ਸਾਡੀਆਂ ਆਦਤਾਂ ਹੋਰ ਆ, ਅਸੀਂ ਪੀਪਿਆਂ ਤੇ ਨਿਸ਼ਾਨੇ ਨਹੀਂ ਪਰਖਦੇ। ਗੁਰੂ ਕੇ ਸਿੱਖੋ, ਕਿਤੇ ਗੁਰੂ ਦਾ ਮੁਕਾਬਲਾ ਕਰਨਾ ਸੌਖਾ? ਮੈਂ ਵੇਖਿਆ ਕੱਚੇ ਪਿੱਲੇ ਪ੍ਰਚਾਰਕ, ਅਣਮਤੀਏ ਗੁਰੂ ਦੀ ਬਾਣੀ ਦੇ ਉੱਤੇ ਟਿੱਪਣੀ ਕਰਦੇ ਆ, ਇਤਿਹਾਸ ਨੂੰ ਵਿਗਾੜਦੇ ਆ। ਕਿਤੇ ਡੱਲੇ ਨੂੰ ਪੁੱਛ ਕੇ ਵੇਖ ਲਓ ਵੀ ਗੁਰੂ ਦੇ ਅਗਾੜੀ ਕਿਤਨਾ ਖਲੋਈਦਾ। ਅਜੇ ਤੇ ਗੁਰੂ ਤਰਸ ਕਰਦਾ ਵੀ ਆਪਣੇ ਜ਼ਿੰਦਗੀ ਡਿੱਗਦੇ ਢਹਿੰਦੇ ਪੂਰੀ ਕਰ ਹੀ ਲੈਣ। ਜਦੋਂ ਕਿਤੇ ਨਿਸ਼ਾਨੇ ਪਰਖਣ ਤੇ ਆ ਗਏ ਨਾ, ਫਿਰ ਅੱਗੇ ਕਿਸੇ ਟਿਕਣਾ ਨਹੀਂਗਾ।
ਹਾਂ, ਹਾਂ, ਹਾਂ। ਵਾਹ।
ਡੱਲਾ ਕੰਬ ਗਿਆ, ਆਂਹਦਾ, ਮਹਾਰਾਜ, ਮੈਂ ਕਰਦਾ ਪਤਾ ਜੇ ਕੋਈ ਆਖੇ ਲੱਗ ਗਿਆ ਤੇ।
ਹਾਂ।
ਆਪਣੇ ਜਵਾਨਾਂ ਦੇ ਕੋਲ ਗਿਆ, ਆਂਹਦਾ, ਮੈਂ ਤੁਹਾਨੂੰ ਵੱਡੀਆਂ ਵੱਡੀਆਂ ਤਨਖਾਹਾਂ ਦਿੰਦਾ ਰਿਹਾ, ਤੁਹਾਨੂੰ ਸਾਰੀ ਉਮਰ ਮੇਰੀ ਨੌਕਰੀ ਕਰਦਿਆਂ ਨੂੰ ਹੋ ਗਏ ਆ, ਤੇ ਅੱਜ ਤੁਹਾਡੇ ਗੋਚਰਾ ਕੰਮ ਆ, ਇੱਕ ਬੰਦਾ ਚਾਹੀਦਾ। ਉਹਨਾਂ ਆਖਿਆ, ਕਾਹਦੇ ਵਾਸਤੇ? ਆਂਹਦਾ, ਗੁਰੂ ਮਹਾਰਾਜ ਨੂੰ ਕਿਸੇ ਨੇ ਰਫਲ ਭੇਟ ਕਰਤੀ ਆ, ਤੇ ਮਹਾਰਾਜ ਕਹਿਣ ਲੱਗੇ ਵੀ ਇਹ ਚਲਾ ਕੇ ਵੇਖਣੀ ਵੀ ਬੰਦਾ ਮਾਰਦੀ ਕਿ ਨਹੀਂ ਮਾਰਦੀ। ਉਹਨਾਂ ਵੀ ਪਹਿਲੀ ਵਾਰ ਸੁਣਿਆ, ਉਹਨਾਂ ਆਖਿਆ, ਓਏ ਤੇਰਾ ਕਿਤੇ ਦਿਮਾਗ ਤੇ ਨਹੀਂ ਬੰਦ ਪੈ ਗਿਆ? ਉਹ ਜੰਗ ਵਿੱਚ ਲੜ ਕੇ ਮਰ ਜਾਣਾ, ਸ਼ਹੀਦ ਹੋ ਜਾਣਾ, ਉਹ ਵੱਖਰੀ ਗੱਲ ਆ। ਉਹ ਇਸ ਤਰ੍ਹਾਂ ਗੋਲੀ ਦੇ ਅਗਾੜੀ ਕਿਹੜਾ ਖਲੋਊਗਾ? ਆ ਪਈ ਤੇਰੀ ਨੌਕਰੀ, ਸਾਨੂੰ ਨਹੀਂ ਚਾਹੀਦੀਆਂ ਤਨਖਾਹਾਂ। ਗੁਰੂ ਕੇ ਸਿੱਖੋ, ਇਹ ਤਨਖਾਹਾਂ ਲੈਣੀਆਂ ਦੇਣੀਆਂ, ਇਹ ਤੇ ਦੁਨਿਆਵੀ ਰੀਤਾਂ, ਇਹ ਜਿਹੜੀ ਨੌਕਰੀ ਆ ਨਾ, ਇਹ ਸਿਰ ਦਿੱਤੇ ਤੋਂ ਬਿਨਾਂ ਨਹੀਂ ਮਿਲਦੀ।
ਵਾਹ, ਵਾਹ। ਸੱਚ ਹੈ।
ਡੱਲਾ ਤੁਰਿਆ ਆਉਂਦਾ ਲੜਖੜਾਂਦੇ ਪੈਰਾਂ ਨਾਲ, ਸਿਰ ਨੀਵਾਂ, ਤੇ ਸਤਿਗੁਰੂ ਡੱਲੇ ਨੂੰ ਵੇਖ ਕੇ ਕਹਿ ਰਹੇ, ਡੱਲਿਆ, ਸਾਡੀ ਕਿਤੇ ਬੰਦੂਕ ਠੰਡੀ ਨਾ ਪੈ ਜੇ, ਇਸ ਤੋਂ ਪਹਿਲਾਂ ਲਿਆ ਕੇ ਕਿਸੇ ਨੂੰ ਖੜ੍ਹਿਆਂ ਕਰ ਦੇ।
ਵਾਹ, ਵਾਹ।
ਆਂਹਦਾ, ਮਹਾਰਾਜ, ਉਹ ਤੇ ਸਾਰੇ ਮੁੱਕਰ ਗਏ ਆ। ਮਹਾਰਾਜ ਕਹਿਣ ਲੱਗੇ, ਉਹ ਤੂੰ ਤੇ ਆਂਹਦਾ ਜੇ ਮੈਨੂੰ ਕਿਤੇ ਯਾਦ ਕਰਨ ਦੇ ਤੇ ਮੈਂ ਆਹ ਕੁਝ ਕਰਨ ਦਾ, ਆਹ ਬੰਦੇ ਤੇਰੇ। ਆਂਹਦਾ, ਮਹਾਰਾਜ, ਕੀ ਕਰਾਂ, ਉਹ ਤੇ ਸਾਰੇ ਮੁੱਕਰ ਗਏ ਆ। ਮਹਾਰਾਜ ਕਹਿਣ ਲੱਗੇ, ਉਹ ਮੁੱਕਰ ਗਏ, ਤੂੰ ਤੇ ਨਹੀਂ ਨਾ ਮੁੱਕਰਿਆ, ਤੂੰ ਸਾਹਮਣੇ ਖਲੋ ਜਾ, ਗੋਲੀ ਤੇਰੇ ਤੇ ਚਲਾ ਕੇ ਵੇਖ ਲੈਂਦੇ। ਜਦੋਂ ਸਤਿਗੁਰ ਨੇ ਇਸ ਤਰ੍ਹਾਂ ਬਚਨ ਕਹੇ, ਹੁਣ ਡੱਲੇ ਦੇ ਕਿਤਨਾ ਥਰ ਥਰ ਸਾਰਾ ਸਰੀਰ ਕੰਬ ਰਿਹਾ। ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਰਫਲ ਚੁੱਕੀ ਨਾ, ਫਿਰ ਡੱਲਾ ਆਂਹਦਾ, ਮਹਾਰਾਜ, ਅਜੇ ਮੇਰਾ ਮਰਨ ਨੂੰ ਜੀ ਨਹੀਂ ਜੇ ਕਰਦਾ। ਮਹਾਰਾਜ, ਅਜੇ ਮੌਤ ਤੋਂ ਬਹੁਤ ਡਰ ਲੱਗਦਾ ਜੇ। ਮਹਾਰਾਜ ਕਹਿਣ ਲੱਗੇ, ਫਿਰ ਉਹ ਪਿੱਛੇ ਹੋ ਕੇ ਬਹਿ ਜਾ।
ਹਾਂ।
ਤੈਨੂੰ ਅਜੇ ਜੋੜੇ ਝਾੜਨ ਦੀ ਲੋੜ ਆ।
ਵਾਹਿਗੁਰੂ।
ਸਿੱਖਾਂ ਨੂੰ ਵੇਖ ਕੇ ਇਸ ਤਰ੍ਹਾਂ ਮਖੌਲ ਨਹੀਂ ਕਰੀਦਾ ਹੁੰਦਾ।
ਹਾਂ।
ਤੇ ਜੇ ਤੂੰ ਵੇਖਣਾ ਨਾ, ਤੇ ਕਿਤੇ ਬਾਹਰ ਜਾ ਕੇ ਵੇਖ, ਸਿੰਘਾਂ ਦਾ ਛਾਉਣਾ ਈ। ਕਿਸੇ ਇੱਕ ਨੂੰ ਆਖੀਂ ਵੀ ਗੁਰੂ ਸਾਹਿਬ ਨੇ ਰਫਲ ਪਰਖਣੀ ਆ, ਤੇ ਫਿਰ ਤੂੰ ਆਪਣੀਆਂ ਅੱਖਾਂ ਦੇ ਨਾਲ ਸਭ ਕੁਝ ਤੱਕ ਲੇਂਗਾ। ਡੱਲਾ ਬਾਹਰ ਗਿਆ, ਦੋ ਸਿੰਘ, ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ।
ਧੀਰ ਸਿੰਘ ਜੀ।
ਪਿਓ ਪੁੱਤਰ ਈ ਸਨ, ਜਿਨ੍ਹਾਂ ਦਾ ਸਥਾਨ ਦਮਦਮਾ ਸਾਹਿਬ ਦੀ ਧਰਤੀ ਤੇ ਅੱਜ ਵੀ ਯਾਦ ਉਹਨਾਂ ਦੀ ਕਾਇਮ, ਜਿੱਥੇ ਮਹਾਰਾਜ ਦੀਵਾਨ ਸਜਾਇਆ ਕਰਦੇ ਸੀ।
ਵਾਹ।
ਦੋਵੇਂ ਦਸਤਾਰਾਂ ਸਜਾ ਰਹੇ ਸੀ।
ਹਾਂ।
ਡੱਲੇ ਨੇ ਆਖਿਆ ਵੀ ਗੁਰੂ ਸਾਹਿਬ ਨੇ ਰਫਲ ਪਰਖਣੀ ਆ।
ਆਹਾ।
ਤੇ ਇੱਕ ਸਿੰਘ ਨੂੰ ਆਪਣੇ ਦਰਬਾਰ 'ਚ ਬੁਲਾਇਆ। ਆਂਹਦੇ ਅੱਧੀਆਂ ਦਸਤਾਰਾਂ ਸਜੀਆਂ ਸੀ ਤੇ ਅੱਧੀਆਂ ਅਜੇ ਹੱਥ 'ਚ ਹੀ ਫੜੀਆਂ ਸੀ।
ਵਾਹਿਗੁਰੂ।
ਦੌੜ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਸਾਹਮਣੇ ਛਾਤੀਆਂ ਤਾਣ ਕੇ ਖਲੋ ਗਏ।
ਹਾਂ।
ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਸਿਸਤ ਲਈ, ਆਹਾ, ਤੇ ਜਿਹੜਾ ਪਿਛਲਾ ਅਗਲੇ ਨੂੰ ਧੱਕਾ ਮਾਰ ਕੇ ਆਂਹਦਾ, ਪਹਿਲਾਂ ਗੋਲੀ ਮੈਨੂੰ ਵੱਜਣੀ ਚਾਹੀਦੀ ਆ। ਜਿਹੜਾ ਅੱਗੇ ਹੁੰਦਾ, ਪਿਛਲਾ ਧੱਕਾ ਮਾਰ ਕੇ ਉਹਨੂੰ ਪਿੱਛੇ ਵੱਜਣੀ ਗੋਲੀ, ਆਂਹਦਾ ਗੋਲੀ ਮੈਨੂੰ ਵੱਜਣੀ ਚਾਹੀਦੀ ਆ। ਜਦੋਂ ਇਸ ਤਰ੍ਹਾਂ ਕਰਦੇ ਵੇਖੇ ਸਦਕੇ ਸੱਚੇ ਪਾਤਸ਼ਾਹ ਨੇ, ਜੇ ਮਹਾਰਾਜ ਨਾਲੀ ਤਾਂਹ ਨੂੰ ਕਰਨ ਤੇ ਅੱਡੀਆਂ ਤਾਂਹ ਚੁੱਕ ਲੈਣ, ਜੇ ਠਾਹ ਨੂੰ ਕਰਨ ਤੇ ਠਾਹ ਨੂੰ ਹੋ ਜਾਣ। ਜਦੋਂ ਇਸ ਤਰ੍ਹਾਂ ਕਰਦੇ ਆ, ਸਤਿਗੁਰ ਪਾਤਸ਼ਾਹ ਨੇ ਤੱਕਿਆ ਤੇ ਥੋੜ੍ਹੀ ਜਿਹੀ ਨਾਲੀ ਤਾਂਹ ਚੁੱਕ ਕੇ ਤੇ ਮਹਾਰਾਜ ਨੇ ਘੋੜਾ ਦੱਬਤਾ।
ਵਾਹਿਗੁਰੂ।
ਦਵੇਂ ਨੀਵੀਆਂ ਪਾ ਕੇ ਖਲੋਤੇ ਆ।
ਹਾਂ, ਹਾਂ।
ਸਤਿਗੁਰੂ ਮਹਾਰਾਜ ਤਖਤ ਤੋਂ ਉਤਰ ਕੇ ਥੱਲੇ ਆ ਜਾਂਦੇ ਆ। ਸਿੰਘੋ, ਜਦੋਂ ਕੋਈ ਸਿੱਖ ਗੁਰੂ ਦੇ ਨਾਲ ਪਿਆਰ ਨਿਭਾਉਂਦਾ ਨਾ, ਉਦੋਂ ਫਿਰ ਗੁਰੂ ਤਖਤ ਛੱਡ ਕੇ ਫਰਸ਼ ਤੇ ਆਪਣੇ ਸਿੱਖ ਕੋਲ ਆ ਜਾਂਦਾ।
ਹਾਂ, ਹਾਂ। ਵਾਹਿਗੁਰੂ। ਹਾਂ, ਹਾਂ।
ਦਵਾਂ ਨੂੰ ਗਲਵੱਕੜੀ 'ਚ ਲੈ ਲਿਆ। ਦਵਾਂ ਨੇ ਆਪਣੇ ਸਿਰ ਮਹਾਰਾਜ ਦੇ ਮੋਢਿਆਂ ਨਾਲ ਲਾਏ ਆ। ਜ਼ਾਰ ਜ਼ਾਰ ਰੋਈ ਜਾ ਰਹੇ ਆ। ਮਹਾਰਾਜ, ਕੋਈ ਭੁੱਲ ਹੋ ਗਈ ਸੀ, ਕਿਤੇ ਗੋਲੀ ਸਿੱਧੀ ਵੱਜ ਜਾਂਦੀ ਮਹਾਰਾਜ, ਜੰਮਣ ਮਰਨ ਕੱਟਿਆ ਜਾਂਦਾ। ਮਹਾਰਾਜ ਕਹਿਣ ਲੱਗੇ, ਸਿੰਘੋ ਨਹੀਂ, ਤੁਸੀਂ ਮੌਤ ਵਿੱਚੋਂ ਨਿਕਲ ਗਏ ਜੇ।
ਆਹਾ।
ਤੁਹਾਡਾ ਮੌਤ ਦਾ ਸਾਰਾ ਖੌਫ ਖਤਮ ਕਰ ਦਿੱਤਾ।
ਵਾਹ ਵਾਹ।
ਤੇ ਡੱਲੇ ਨੇ ਆ ਕੇ ਸਤਿਗੁਰੂ ਮਹਾਰਾਜ ਦੇ ਚਰਨ ਫੜ ਲਏ।
ਹਾਂ।
ਮਹਾਰਾਜ ਕਹਿਣ ਲੱਗੇ, ਡੱਲਿਆ, ਜਿਨ੍ਹਾਂ ਨੂੰ ਤੂੰ ਆਹਨਾ ਸਾਂ ਨਾ ਵੀ ਇਹ ਔਰੰਗਜ਼ੇਬ ਦਾ ਕੀ ਵਿਗਾੜਨਗੇ, ਡੱਲਿਆ, ਉਹੋ ਹੀ ਆ ਜਿਨ੍ਹਾਂ ਦੀ ਗਿਣਤੀ ਚਮਕੌਰ ਦੀ ਗੜ੍ਹੀ ਵਿੱਚ 40 ਸੀ।
ਹਾਂ।
ਜਿਨ੍ਹਾਂ ਨੇ ਠੰਡੀਆਂ ਰਾਤਾਂ 'ਚ ਵੀ ਮੇਰਾ ਸਾਥ ਨਹੀਂ ਛੱਡਿਆ।
ਵਾਹ ਵਾਹ।
ਭੁੱਖਣ ਭਾਣੇ ਮੇਰੇ ਨਾਲ ਲੜਦੇ ਰਹੇ ਆ। ਮੈਂ ਬੇਨਤੀ ਕਰਾਂ ਸਿੱਖੋ, ਦੁਨੀਆ ਦੀਆਂ ਚੀਜ਼ਾਂ ਮਨੁੱਖ ਦੀਆਂ ਲੋੜਾਂ ਹਨ।
ਵਾਹਿਗੁਰੂ।
ਪਰ ਵੇਖੋ, ਇਹਨਾਂ ਲੋੜਾਂ ਨੇ ਅਜੇ ਤੱਕ ਸਾਡਾ ਕੋਈ ਸਵਾਰਿਆ? ਬੜੇ ਪਦਾਰਥ ਦੁਨੀਆ ਤੇ ਇਕੱਠੇ ਕੀਤੇ ਸੁੱਖ ਵਾਸਤੇ। ਜਰਾ ਆਪਣੇ ਅੰਦਰ ਧਿਆਨ ਮਾਰ ਕੇ ਵੇਖੋ, ਕੋਈ ਮਨ ਨੂੰ ਸ਼ਾਂਤੀ, ਕੋਈ ਸੰਤੋਖ, ਕੋਈ ਧੀਰਜ ਆਇਆ? ਜੇ ਤੇ ਆਪਣੀ ਆਤਮਾ ਤੋਂ ਪੁੱਛੋਗੇ ਨਾ, ਤੇ ਜਵਾਬ ਇੱਕੋ ਹੀ ਮਿਲੇਗਾ ਵੀ ਦੁਨੀਆ ਦੇ ਬੜੇ ਸੁੱਖ ਦੇ ਸਾਧਨ ਇਕੱਠੇ ਕੀਤੇ, ਪਰ ਇਹ ਮਨ ਨੂੰ ਸ਼ਾਂਤੀ ਨਾ ਆਈ।